ਦੋਸਤੋ, ਇਸ ਬੇਆਬਾਦ ਖੰਡਰ ਨੂੰ ਵੇਖ ਕੇ ਤੁਹਾਡੇ ਮਨ ਦੇ ਵਿੱਚ, ਤੁਹਾਡੇ ਜ਼ਿਹਨ ਦੇ ਵਿੱਚ ਬਹੁਤ ਸਵਾਲ ਆਉਣਗੇ। ਕੋਈ ਕਹੂਗਾ ਕਿ ਜੀ ਇਹ ਬਹੁਤ ਪੁਰਾਣੀ ਬਿਲਡਿੰਗ ਆ, ਕੋਈ ਕਹੂਗਾ ਜੀ ਕਿਸੇ ਦਾ ਮਹਿਲ ਹੋਊਗਾ, ਕੋਈ ਕਹੂਗਾ ਜੀ ਕੋਈ ਪੁਰਾਣੀ ਕਿਸੇ ਦੀ ਕੋਠੀ ਹੋਊਗੀ। ਪਰ ਪੰਜਾਬ ਦੇ ਜਿੰਨੇ ਵੀ ਸੂਝਵਾਨ ਦਾਨਿਸ਼ਵਰ ਲੋਕ ਆ ਨਾ, ਜਿਹੜੇ ਪੜ੍ਹੇ ਲਿਖੇ ਵਿਦਵਾਨ ਲੋਕ ਆ, ਉਹਨਾਂ ਦੇ ਵਿੱਚੋਂ ਕੁਛ ਕੁ ਨੂੰ ਤਾਂ ਪਤਾ ਹੋਣਾ ਕਿ ਜਦੋਂ ਹਾਲਾਤ ਬਦਲਦੇ ਨੇ, ਸਮਾਂ ਬਦਲਦਾ ਤੇ ਤਵਾਰੀਖਾਂ ਉਦੋਂ ਜਿਹੜੀਆਂ ਬਦਲ ਜਾਂਦੀਆਂ ਨੇ। ਵੱਡੇ ਵੱਡੇ ਇਤਿਹਾਸ ਜਿਹੜੇ ਕਿ ਹੈਗੇ ਕਿਤਾਬ ਦੇ ਉੱਪਰੋਂ ਨੇਸਤੋ ਨਾਬੂਦ ਹੋ ਜਾਂਦੇ ਆ। ਆਹ ਇਸ ਤਰ੍ਹਾਂ ਦੀ ਬਹੁਤ ਵੱਡੀ ਜਿਹੜੀ ਬਿਲਡਿੰਗ ਆ, ਕਿਸੇ ਸਮੇਂ ਪੰਜਾਬ ਦੀ ਉੱਠਦੀ ਹੋਈ ਜਵਾਨੀ, ਆਪਾਂ ਇਹ ਕਹਿ ਲੈਂਦੇ ਹਾਂ ਕਿ ਪੰਜਾਬ ਦੇ ਚੋਬਰ ਸੀ ਜਿਹੜੇ, ਠੀਕ ਆ, ਝੂਮਰ ਪਾਉਂਦੇ ਸੀ, ਲੁੱਡੀਆਂ ਪਾਉਂਦੇ ਸੀ ਤੇ ਇੱਥੇ ਪੰਜਾਬ ਦੀ ਜਿਹੜੀ ਨੌਜਵਾਨੀ ਸੀ, ਕੁੜੀਆਂ ਗਿੱਧੇ ਪਾਉਂਦੀਆਂ ਸੀ। ਇੱਥੇ ਬਹੁਤ ਕੁਛ ਨੌਜਵਾਨੀ ਦਾ ਜਿਹੜਾ ਝਲਕਦਾ ਸੀ। ਪਰ ਸਮਾਂ, ਸਮਾਂ ਬਹੁਤ ਵੱਡੀ ਚੀਜ਼ ਆ, ਕਿਉਂਕਿ ਸਮਾਂ ਇਤਿਹਾਸ ਦੇ ਪੰਨਿਆਂ ਤੋਂ ਵੱਡੇ ਵੱਡੇ ਜਿਹੜੇ ਰਾਜੇ ਮਹਾਰਾਜੇ ਹੋਏ ਆ, ਉਹਨਾਂ ਨੂੰ ਮਿਟਾ ਕੇ ਰੱਖ ਦਿੰਦਾ। ਪਰ ਫਿਲਹਾਲ ਜਿਹੜੀ ਆਪਾਂ ਗੱਲ ਕਰ ਰਹੇ ਹਾਂ, ਇਹ ਆ ਜੀ ਸਾਪਿਆਂ ਵਾਲੀ ਦਾ ਕਾਲਜ, ਜਿਹੜਾ ਬਹਾਰ ਤੋਂ ਉਜਾੜ ਤੱਕ ਦਾ ਸਫ਼ਰ ਤੁਹਾਡੇ ਸਾਹਮਣੇ, ਤੁਹਾਡੇ ਸਨਮੁਖ ਹੈ। ਕਿਸੇ ਸਮੇਂ ਇੱਥੇ ਉਹ ਵੀ ਦੌਰ ਹੁੰਦਾ ਸੀ ਜਦੋਂ ਪੰਜਾਬ ਦੇ ਛੈਲ ਛਬੀਲੇ ਗੱਭਰੂ ਪੂਰੇ ਪੰਜਾਬ ਦੇ ਵਿੱਚੋਂ ਜ਼ਿੰਦਗੀ ਦੀ ਨੁਹਾਰ ਬਦਲਣ ਦੇ ਲਈ, ਜ਼ਿੰਦਗੀ ਦੇ ਵਿੱਚ ਰੁਜ਼ਗਾਰ ਪ੍ਰਾਪਤ ਕਰਨ ਦੇ ਲਈ ਦੁਨੀਆ ਦੇ ਕੋਨੇ-ਕੋਨੇ ਤੋਂ ਆ ਕੇ ਇੱਥੇ ਕੋਈ ਮਕੈਨੀਕਲ ਦਾ, ਇੰਜੀਨੀਅਰਿੰਗ ਦਾ ਕੋਰਸ ਕਰਦਾ ਸੀ, ਕੋਈ ਸਿਵਲ ਦਾ ਕਰਦਾ ਸੀ, ਕੋਈ ਕੰਪਿਊਟਰ ਇੰਜੀਨੀਅਰ ਕਰਦਾ ਸੀ, ਕੋਈ BSc ਕਰਦਾ ਸੀ, ਕੋਈ ਡੀ ਫਾਰਮੇਸੀ ਕਰਦਾ। ਇਸ ਕਰਕੇ ਜੇ ਇਹ ਕਹਿ ਲਿਆ ਜਾਵੇ ਕਿ ਇੱਕ ਪੰਜਾਬ ਦਾ ਸਾਪਿਆਂ ਵਾਲੀ ਕਾਲਜ ਉਹ ਗੁਲਦਸਤਾ ਸੀ ਜਿਹਦੇ ਵਿੱਚ ਹਿੰਦੁਸਤਾਨ ਦੇ ਤਮਾਮ ਸਟੇਟਾਂ ਦੇ ਉੱਪਰੋਂ ਜਿਹੜੇ ਵੱਖੋ ਵੱਖਰੇ ਫੁੱਲ, ਵੱਖੋ ਵੱਖਰੀਆਂ ਭਾਸ਼ਾਵਾਂ, ਵੱਖੋ ਵੱਖਰਾ ਸੱਭਿਆਚਾਰ ਤੇ ਵੱਖੋ ਵੱਖਰੇ ਰੀਤੀ ਰਿਵਾਜ ਲੈ ਕੇ ਜਿਹੜੇ ਉਹ ਇੱਥੇ ਆਉਂਦੇ ਸੀ। ਪਰ ਤੁਸੀਂ ਦੇਖੋ ਅੱਜ, ਅੱਜ ਇਸ ਦੇ ਹਾਲਾਤ ਵੇਖੋ, ਅੱਜ ਇਸ ਦਾ ਮੁਕੱਦਰ ਵੇਖੋ ਕਿ ਸਮੇਂ ਦੀ, ਇਤਿਹਾਸ ਦੀ ਕਿਤਾਬ ਦੇ ਵਿੱਚੋਂ ਇਹ ਜਿਹੜਾ ਖਤਮ ਹੀ ਹੋ ਗਿਆ, ਬਿਲਕੁਲ ਜਿਹੜਾ ਨੇਸਤੋ ਨਾਬੂਦ ਹੋ ਗਿਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਇਤਿਹਾਸ ਬਣ ਕੇ ਜਿਹੜਾ ਇਹ ਰਹਿ ਗਿਆ। ਦੇਖੋ ਤੁਸੀਂ, ਕਿਸੇ ਸਮੇਂ ਇੱਥੇ ਪੰਜਾਬ ਦੀ ਨੌਜਵਾਨੀ, ਪੰਜਾਬ ਦੇ ਮੁੰਡੇ ਕੁੜੀਆਂ ਚੋਬਰ ਬੈਠ ਕੇ ਇਹਨਾਂ ਬੈਂਚਾਂ ਦੇ ਉੱਪਰ ਜਿਹੜੀ ਪੰਜਾਬ ਦੀ ਤਸਵੀਰ ਬਦਲਣ ਦਾ, ਪੰਜਾਬ ਦੀ ਤਸਵੀਰ ਬਦਲਣ ਦੀਆਂ ਵਿਚਾਰਾਂ ਕਰਦੇ ਸੀ। ਅੱਜ ਉਹ ਖੁਦ ਉਹ ਬੈਂਚ ਜਿਹੜੇ ਘਾਹ ਦੇ ਵਿੱਚ ਦੱਬ ਕੇ ਰਹਿ ਗਏ। ਕਿਸੇ ਸਮੇਂ ਇੱਥੇ ਜਿਹੜੇ ਪਲਾਟ ਆ, ਕੋਈ ਵੇਰਕਾ ਪਲਾਟ ਦੇ ਵਿੱਚੋਂ ਕੋਈ ਲੱਸੀ ਪੀਂਦਾ ਸੀ, ਕੋਈ ਕੌਫੀ ਪੀਂਦਾ ਸੀ, ਕੋਈ ਪਿੰਨੀਆਂ ਖਾਂਦਾ ਸੀ, ਉਹ ਵੀ ਜਿਹੜਾ ਇੱਕ ਸਮੇਂ ਦੀ ਪੜਚੋਲ ਦੇ ਵਿੱਚ ਚਲਾ ਗਿਆ, ਜਿਹਨੂੰ ਕੀ ਕਹੀਏ, ਕੀ ਪੰਜਾਬ ਦਾ ਮਾੜਾ ਦੌਰ ਕਹੀਏ ਜਾਂ ਕੁਛ ਵੀ ਕਹੀਏ, ਕਿਉਂਕਿ ਪੰਜਾਬ ਦੇ ਉਹ ਫੁੱਲ ਜਿਨ੍ਹਾਂ ਨੇ ਦੁਨੀਆ ਭਰ ਦੇ ਵਿੱਚ ਜਾ ਕੇ ਮਹਿਕ ਖਿੰਡਾਈ ਹੈ, ਕੁਛ ਕੁ ਦੀਆਂ ਜੜ੍ਹਾਂ ਦੇ ਵਿੱਚ ਸਮੇਂ ਦਾ ਜਿਹੜਾ ਆਪਾਂ ਇਹ ਕਹਿ ਲਈਏ ਕਿ ਨਸ਼ੇ ਦਾ ਕੁਛ ਨਾ ਕੁਛ ਮਾਰੂ ਜਿਹੜਾ ਮਾੜਾ ਅਸਰ ਜਿਹੜਾ ਆਪਾਂ ਕਹਿ ਸਕਦੇ ਹਾਂ ਕਿ ਉਹ ਅੱਜ ਸਾਡੀ ਨੌਜਵਾਨੀ ਨੂੰ, ਸਾਡੇ ਚੋਬਰਾਂ ਨੂੰ ਜਿਹੜਾ ਲੈ ਕੇ ਬੈਠ ਗਿਆ। ਤੇ ਕੁਝ ਕੁ ਜਿਹੜੇ ਹੈਗੇ ਆ ਦਾਣੇ ਦੁਣਕੇ ਦੀ ਮਜਬੂਰੀ ਦੇ ਲਈ ਇੱਥੋਂ ਪ੍ਰਵਾਸ ਕਰ ਗਏ। ਤੇ ਇਸੇ ਕਰਕੇ ਜਿਹੜੀਆਂ ਅੱਜ ਵੱਡੀਆਂ ਵੱਡੀਆਂ ਬਿਲਡਿੰਗਾਂ ਨੇ, ਵੱਡੇ ਵੱਡੇ ਜਿਹੜੇ ਕਾਲਜ ਸੀ, ਉਹ ਮਤਲਬ ਖਾਲੀ ਪਏ। ਜੇ ਆਪਾਂ ਇਹ ਕਹਿ ਲਈਏ ਕਿ ਤੂੰ ਦੂਰ ਉਡਾਰੀ ਮਾਰ ਗਿਆ, ਇਹ ਖਾਲੀ ਪਏ ਬਨੇਰੇ, ਤੇ ਦੱਸ ਇਹ ਕੀ ਲੱਗਦੇ ਨੇ ਮੇਰੇ, ਪਿਆਰ ਭਰੇ ਜੋ ਖਤ ਸੱਜਣਾ ਏ ਤੇਰੇ। ਉਹ ਗੱਲ ਹੈ ਕਿ ਹੁਣ ਇਹ ਸਮਾਂ ਜਿਹੜਾ ਹੈਗਾ, ਪਰਮਾਤਮਾ ਕਰੇ ਕਿ ਕੁਛ ਨਾ ਕੁਛ ਕਾਲਜਾਂ ਦੇ ਵਿੱਚ ਦੁਬਾਰਾ ਤੋਂ ਚਹਿਲ ਪਹਿਲ ਜਿਹੜੀ ਉਹ ਕਹਿੰਦੇ ਪਰਤੀ ਆ। ਤੇ ਕਿਸੇ ਸਮੇਂ ਜਿੱਥੇ ਬਹੁਤ ਵਧੀਆ ਹਾਲਾਤ ਸੀਗੇ, ਜਿੱਥੇ ਚੋਬਰ ਹੱਸਦੇ ਹਸਾਉਂਦੇ ਸੀ, ਲੁੱਡੀਆਂ ਪਾਉਂਦੇ ਸੀ, ਅੱਜ ਪਰਮਾਤਮਾ ਕਰੇ ਕਿ ਦੁਬਾਰਾ ਫੇਰ ਉਹ ਦੌਰ ਆ ਜਿਹੜਾ ਉਹ ਵਾਪਸ ਆ ਜੇ। ਤੇ ਜਿਹੜੇ ਖੰਡਰ ਬਣੀਆਂ ਪਈਆਂ ਬਿਲਡਿੰਗਾਂ ਨੇ, ਵੱਡੇ ਵੱਡੇ ਜਿਹੜੇ ਆਪਾਂ ਇਹ ਕਹਿ ਦਈਏ ਸਾਡੇ ਕਾਲਜ ਨੇ, ਉਹ ਦੁਬਾਰਾ ਤੋਂ ਟਹਿਕਣ ਲੱਗ ਜਾਣ, ਪੰਜਾਬ ਦੀ ਫਿਜ਼ਾ ਦੇ ਵਿੱਚ ਦੁਬਾਰਾ ਬਹਾਰਾਂ ਆ ਜਾਣ, ਮਹਿਕਾਂ ਆ ਜਾਣ, ਪੰਜਾਬ ਦੀਆਂ ਮਾਵਾਂ, ਪੰਜਾਬ ਦੇ ਪੁੱਤ ਜਿਹੜੇ ਉਹ ਇੱਕੋ ਥਾਲੀ ਦੇ ਵਿੱਚ ਬੈਠ ਕੇ ਦੁਬਾਰਾ ਵਾਂਗੂ ਰੋਟੀ ਖਾਣ ਤੇ ਮਾਵਾਂ ਪਰੋਸਣ, ਭੈਣ ਭਰਾਵਾਂ ਦਾ ਪਰਿਵਾਰ ਆ, ਪਿਆਰ ਆ ਜਿਹੜਾ ਉਹ ਸਦਾ ਵਸਦਾ ਰਹੇ। ਇਸੇ ਕਰਕੇ ਜਿਹੜੀ ਅੱਜ ਦੀ ਵਿਥਿਆ ਸੀ, ਇਹ ਉਹ ਕਾਲਜ ਦੀ ਸੀ, ਸਾਪਿਆਂ ਵਾਲੀ ਦਾ ਮਸ਼ਹੂਰ ਕਾਲਜ ਸੀ, ਜਿਹੜਾ ਬਹਾਰ ਤੋਂ ਉਜਾੜ ਤੱਕ ਦਾ ਇੱਕ ਸਫ਼ਰ ਤੈਅ ਕਰਕੇ ਇੱਥੋਂ ਤੱਕ ਪਹੁੰਚ ਗਿਆ। ਖੁਦਾ ਕਰੇ ਕਿ ਅੱਗੇ ਤੋਂ ਇਹੋ ਜਿਹੇ ਜਿਹੜੇ ਹਾਲਾਤ ਨਾ ਬਣਨ ਤੇ ਹਮੇਸ਼ਾ ਚੜ੍ਹਦੀ ਕਲਾ ਵਾਲਾ ਮਾਹੌਲ ਪੰਜਾਬ ਦੇ ਵਿੱਚ ਬਰਕਰਾਰ ਰਹੇ। ਇਹੋ ਉਮੀਦ ਦੇ ਨਾਲ, ਇਹੋ।